ਅੱਜ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਆਪਣੇ ਭਰਾ ਦੀ ਯਾਦ ਦੇ ਵਿੱਚ ਇੱਕ ਸੁਸਾਇਟੀ ਦੀ ਸ਼ੁਰੂਆਤ ਕੀਤੀ ਗਈ ਹੈ, ਚੈਰੀਟੇਬਲ ਟਰਸਟ, ਜੋ ਲੋਕਾਂ ਦੇ ਭਲਾਈ ਦੇ ਕੰਮ ਕਰੇਗਾ ਆਉਣ ਵਾਲੇ ਟਾਈਮ ਦੇ ਵਿੱਚ, ਜਿਸ ਦੀ ਸ਼ੁਰੂਆਤ ਅੱਜ ਨਿੱਜੀ ਪਿੰਡ ਤੋਂ ਕੀਤੀ ਗਈ ਹੈ।
ਅੱਜ ਜਿਹੜੇ ਮੇਰਾ ਛੋਟਾ ਭਰਾ ਸਵਰਗਵਾਸੀ ਗੁਰਧਿਆਨ ਸਿੰਘ ਜੀ ਦਾ ਜਨਮ 20 ਦਸੰਬਰ 1999 ਨੂੰ ਉਹਦਾ ਜਨਮ ਹੋਇਆ ਸੀ ਤੇ ਅੱਜ ਉਹਦਾ ਜਨਮ ਦਿਨ ਹੈਗਾ ਔਰ ਉਹਦੀ ਖੁਸ਼ੀ ਦੇ ਜਨਮ ਦੀ ਖੁਸ਼ੀ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਰਮਾਤਮਾ ਦਾ ਕੋਈ ਭਾਣਾ ਸੀਗਾ ਕਿ ਉਹ ਸਾਡੇ ਵਿਚਕਾਰ ਨਹੀਂ ਰਿਹਾ ਹੈਗਾ, ਪਰ ਉਹਦੀਆਂ ਯਾਦਾਂ ਨੇ ਜਿਹੜੀਆਂ, ਉਹਨਾਂ ਯਾਦਾਂ ਨੂੰ ਉਹਨਾਂ ਨੂੰ ਤਾਜ਼ਾ ਰੱਖਣ ਦੇ ਲਈ ਔਰ ਲੋਕਾਂ ਦੀ ਜਿਹੜੀ ਸੇਵਾ ਦੇ ਲਈ ਇੱਕ ਚੈਰਿਟੀ ਦੇ ਤੌਰ ਤੇ ਮੇਰਾ ਸੁਪਨਾ ਸੀ ਕਿ ਅਸੀਂ ਇੱਕ ਸੰਸਥਾ ਜਿਹੜੀ ਸ਼ੁਰੂਆਤ ਦੀ ਕਰੀਏ।
ਆਉਣ ਜਾਣ ਬਣਿਆ ਦੁਨੀਆ ਚੌਕ ਦਿਨਾਂ ਦਾ ਮੇਲਾ, ਰਿਹਾ ਘੁੰਮਰਾਂ ਪਾਉਂਦਾ ਸੀ ਉੱਚਾ ਤਾੜ ਤਾੜ ਕੇ ਸੀਨਾ, ਉੱਤੇ ਬੈਠ ਬਨੇਰੇ ਤੇ ਗੁੱਟਗੂ ਕਹੇ ਕਬੂਤਰ ਚੀਨਾ, ਜਦੋਂ ਬਾਲ ਚ ਪੱਟ ਮਾਰੀ ਪਾਸਿਓਂ ਪਾਟਿਆ ਪਿਆ ਗੁਲੇਲਾ।
ਅਕਸਰ ਮੈਂ ਸੋਚਦੀ ਹੁੰਦੀ ਹਾਂ ਕਿ ਜਿਹੜੇ ਹਾਲਾਤਾਂ ਦੇ ਵਿੱਚੋਂ ਮੈਂ ਨਿਕਲੀ ਹਾਂ, ਕਿ ਮੇਰੀਆਂ ਜਿਹੜੀਆਂ ਬਾਕੀ ਭੈਣਾਂ ਨੇ, ਜਿਹੜੀਆਂ ਧੀਆਂ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਸਿਰਫ ਜਾਗਰੂਕਤਾ ਦੀ ਕਮੀ ਹੁੰਦੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਉਹਨਾਂ ਬੱਚੀਆਂ ਦੇ ਲਈ, ਉਹਨਾਂ ਭੈਣਾਂ ਦੇ ਲਈ, ਉਹਨਾਂ ਮਾਵਾਂ ਦੇ ਲਈ ਜਿਹੜੀਆਂ ਕਿਸੇ ਨਾ ਕਿਸੇ ਹਾਲਾਤਾਂ ਦੇ ਕਾਰਨ ਚਾਹੇ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ, ਚਾਹੇ ਕਿਸੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੋ ਰਹੀਆਂ ਨੇ, ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਜਿਹੜੀ ਸਮਾਜ ਦੇ ਵਿੱਚ ਉਹਨਾਂ ਨੂੰ ਅੱਗੇ ਵਧਣ ਤੋਂ ਜਿਹੜੀਆਂ ਚੀਜ਼ਾਂ ਰੁਕਾਵਟ ਲਾ ਰਹੀਆਂ ਨੇ, ਸੋ ਉਸ ਪਾਸੇ ਅਸੀਂ ਜਿਹੜੀ ਉਹਦੀ ਸ਼ੁਰੂਆਤ ਆਪਣੇ ਨਗਰ ਤੋਂ ਕਰ ਰਹੇ ਹਾਂ ਫਿਲਹਾਲ। ਦੇਖੋ, ਸਿਆਸਤ ਕਰਨ ਨਹੀਂ ਆਏ ਸੀਗੇ, ਸਿਆਸਤ ਨੂੰ ਬਦਲਣ ਆਏ ਹਾਂ ਔਰ ਜਿਹੜੀ ਲੋਕਾਂ ਦੇ ਲਈ, ਲੋਕ ਹਿੱਤ ਦੇ ਲਈ, ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਜਦੋਂ ਮੈਂ ਵੀ ਇੱਕ ਆਮ ਪਰਿਵਾਰ ਤੋਂ, ਇੱਕ ਆਮ ਪਰਿਵਾਰ ਦੀ ਇੱਕ ਛੋਟੇ ਜਿਹੇ ਕਿਸਾਨ ਦੀ ਧੀ ਹੋਣ ਦੇ ਨਾਤੇ ਜਦੋਂ ਸਮਾਜ ਦੇ ਵਿੱਚ ਵਿਚਰਨਾ, ਸਮਝ ਆਉਣੀ ਕਿ ਸਾਡੇ ਨਾਲ ਇਹ ਆਲਾ ਦੁਆਲਾ ਜਿਹੜਾ ਜੋ ਵਾਪਰ ਰਿਹਾ ਕਿਉਂ ਹੈ, ਤਾਂ ਉਹਦੇ ਪਿੱਛੇ ਸਾਰਾ ਕੁਝ ਜਿਹੜਾ ਕੁੱਲ ਮਿਲਾ ਕੇ ਆ ਕੇ ਸਿਆਸਤ ਦੇ ਖੜਾ ਹੋ ਜਾਂਦਾ ਸੀ। ਸੋ ਇਸੇ ਕਰਕੇ ਸਾਡੇ ਲੀਡਰ ਨੇ ਮਾਣਯੋਗ ਸਾਡੇ CM ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਦੇ ਕਾਫਲੇ ਦੇ ਵਿੱਚ ਸ਼ਾਮਲ ਹੋਏ ਤੇ ਅੱਜ ਲੋਕਾਂ ਨੇ ਜਿਹੜੀ ਇੱਕ ਸੇਵਾ ਵੀ ਦਿੱਤੀ ਆ ਤੇ ਲੋਕਾਂ ਦੇ ਲਈ ਹਮੇਸ਼ਾ ਬੋਲਦੀ ਆਈ ਹਾਂ, ਲੜਦੀ ਆਈ ਹਾਂ ਤੇ ਅੱਜ ਲੋਕਾਂ ਦੇ ਲਈ ਫੈਸਲੇ ਜਿਹੜੇ ਲੈਣ ਦੀ ਜਿਹੜੀ ਵਾਰੀ ਆ, ਸੋ ਉਹਦੇ ਵਿੱਚ ਵੀ ਕਿਤੇ ਆਪਣੇ ਹਲਕੇ ਦੇ ਲਈ ਜਿਹੜੀ ਵਾਰੀ ਆਉਂਦੀ ਹੈ ਤਾਂ ਮੈਂ ਕਿਤੇ ਵੀ ਹਲਕੇ ਦੇ ਲੋਕਾਂ ਤੋਂ ਜਿਹੜਾ ਪਿੱਛੇ ਨਹੀਂ ਹਟਦੀ।
ਸੁਸਾਇਟੀ ਦੀ ਸ਼ੁਰੂਆਤ ਕੀਤੀ ਗਈ ਹੈ, ਚੈਰੀਟੇਬਲ ਟਰਸਟ, ਜੋ ਲੋਕਾਂ ਦੇ ਭਲਾਈ ਦੇ ਕੰਮ ਕਰੇਗਾ ਆਉਣ ਵਾਲੇ ਟਾਈਮ ਦੇ ਵਿੱਚ, ਜਿਸ ਦੀ ਸ਼ੁਰੂਆਤ ਅੱਜ ਨਿੱਜੀ ਪਿੰਡ ਤੋਂ ਕੀਤੀ ਗਈ ਹੈ। ਮੈਡਮ, ਕਿਸ ਤਰੀਕੇ ਦੇਖਦੇ ਹੋ, ਭਾਈ ਦੀ ਯਾਦ ਦੇ ਵਿੱਚ ਜੱਦੀ ਪਿੰਡ ਤੋਂ ਸ਼ੁਰੂਆਤ ਕੀਤੀ ਗਈ ਹੈ, ਆਉਣ ਵਾਲੇ ਟਾਈਮ 'ਚ ਕੀ ਕੁਝ ਪ੍ਰਕਿਰਿਆ ਰਹੇਗੀ ਤੇ ਕਿਵੇਂ ਸ਼ੁਰੂਆਤ ਕੀਤੀ?
ਬਿਲਕੁਲ, ਅੱਜ ਜਿਹੜੇ ਮੇਰਾ ਛੋਟਾ ਭਰਾ ਸਵਰਗਵਾਸੀ ਗੁਰਧਿਆਨ ਸਿੰਘ ਜੀ ਦਾ ਜਨਮ 20 ਦਸੰਬਰ 1999 ਨੂੰ ਉਹਦਾ ਜਨਮ ਹੋਇਆ ਸੀ ਤੇ ਅੱਜ ਉਹਦਾ ਜਨਮ ਦਿਨ ਹੈਗਾ। ਔਰ ਉਹਦੀ ਖੁਸ਼ੀ ਦੇ ਜਨਮ ਦੀ ਖੁਸ਼ੀ ਦੇ ਵਿੱਚ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਰਮਾਤਮਾ ਦਾ ਕੋਈ ਭਾਣਾ ਸੀਗਾ ਕਿ ਉਹ ਸਾਡੇ ਵਿਚਕਾਰ ਨਹੀਂ ਰਿਹਾ ਹੈਗਾ, ਪਰ ਉਹਦੀਆਂ ਯਾਦਾਂ ਨੇ ਜਿਹੜੀਆਂ, ਉਹਨਾਂ ਯਾਦਾਂ ਨੂੰ ਉਹਨਾਂ ਨੂੰ ਤਾਜ਼ਾ ਰੱਖਣ ਦੇ ਲਈ ਔਰ ਲੋਕਾਂ ਦੀ ਜਿਹੜੀ ਸੇਵਾ ਦੇ ਲਈ ਇੱਕ ਚੈਰਿਟੀ ਦੇ ਤੌਰ 'ਤੇ ਮੇਰਾ ਸੁਪਨਾ ਸੀ ਕਿ ਅਸੀਂ ਇੱਕ ਸੰਸਥਾ ਜਿਹੜੀ ਸ਼ੁਰੂਆਤ ਜਿਹਦੀ ਕਰੀਏ। ਸੋ ਅੱਜ ਉਹਦੀ ਜਿਹੜੀ ਸ਼ੁਰੂਆਤ ਕੀਤੀ ਹੈ ਆਪਣੇ ਨਗਰ ਤੋਂ, ਭਰਾਸ ਤੋਂ, ਅਤੇ ਜਿਹਦੇ ਵਿੱਚ ਮੈਂ ਕਿਉਂਕਿ ਜਿਹੜੇ ਸਮੇਂ ਦੇ ਵਿੱਚੋਂ, ਜਿਹੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਅੱਜ ਇੱਕ ਹਲਕੇ ਦੀ ਜਿਹੜੀ ਸੇਵਾ ਮੈਨੂੰ ਮਿਲੀ ਹੈ, ਸੋ ਉਹਨਾਂ ਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ ਸੀ ਜਿਹੜੀਆਂ ਵਾਪਰੀਆਂ ਸੀਗੀਆਂ। ਸੋ ਉਹਨਾਂ ਦੇ ਦੌਰਾਨ ਮੈਂ ਅੱਜ ਇੱਕ ਜਗ੍ਹਾ ਦੇ ਉੱਤੇ ਪਹੁੰਚ ਗਈ ਤਾਂ ਅਕਸਰ ਮੈਂ ਸੋਚਦੀ ਹੁੰਦੀ ਹਾਂ ਕਿ ਜਿਹੜੇ ਹਾਲਾਤਾਂ ਦੇ ਵਿੱਚੋਂ ਮੈਂ ਨਿਕਲੀ ਹਾਂ, ਕਿ ਮੇਰੀਆਂ ਜਿਹੜੀਆਂ ਬਾਕੀ ਭੈਣਾਂ ਨੇ, ਜਿਹੜੀਆਂ ਧੀਆਂ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਸਿਰਫ ਜਾਗਰੂਕਤਾ ਦੀ ਕਮੀ ਹੁੰਦੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਉਹਨਾਂ ਬੱਚੀਆਂ ਦੇ ਲਈ, ਉਹਨਾਂ ਭੈਣਾਂ ਦੇ ਲਈ, ਉਹਨਾਂ ਮਾਵਾਂ ਦੇ ਲਈ ਜਿਹੜੀਆਂ ਕਿਸੇ ਨਾ ਕਿਸੇ ਹਾਲਾਤਾਂ ਦੇ ਕਾਰਨ ਚਾਹੇ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ, ਚਾਹੇ ਕਿਸੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੋ ਰਹੀਆਂ ਨੇ, ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਜਿਹੜੀ ਸਮਾਜ ਦੇ ਵਿੱਚ ਉਹਨਾਂ ਨੂੰ ਅੱਗੇ ਵਧਣ ਤੋਂ ਜਿਹੜੀਆਂ ਚੀਜ਼ਾਂ ਰੁਕਾਵਟ ਲਾ ਰਹੀਆਂ ਨੇ, ਸੋ ਉਸ ਪਾਸੇ ਅਸੀਂ ਜਿਹੜੀ ਉਹਦੀ ਸ਼ੁਰੂਆਤ ਆਪਣੇ ਨਗਰ ਤੋਂ ਕਰ ਰਹੇ ਹਾਂ। ਫਿਲਹਾਲ ਇਹ ਜਿਹੜੀ ਸੰਸਥਾ ਆਪਣੇ ਮੇਰੇ ਨਗਰ ਤੋਂ ਜਿਹੜੀ ਉਹਦੀ ਸ਼ੁਰੂਆਤ ਕਰ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਸਥਾ ਨੂੰ ਅਸੀਂ ਪੰਜਾਬ ਪੱਧਰ 'ਤੇ ਜਿਹੜਾ ਲੈ ਕੇ ਜਾਵਾਂਗੇ।
ਸਹੀ ਹੈ। ਤਾਂ ਇਸ ਸੰਸਥਾ ਦੀ ਗੱਲ ਕਰੀਏ ਤਾਂ ਲੋਕ ਹਿੱਤ ਲਈ ਕੰਮ ਕਰੇਗੀ। ਤਾਂ ਤੁਸੀਂ ਵੀ ਅੱਜ ਤੋਂ 10 ਜਾਂ ਪੁਰਾਣੇ 15 ਸਾਲ ਪਹਿਲਾਂ ਸਿਆਸਤ ਦੇ ਵਿੱਚ ਆ ਗਏ ਸੀ ਲੋਕਾਂ ਦੀ ਭਲਾਈ ਦੇ ਲਈ, ਜਿਨ੍ਹਾਂ ਦੇ ਫਤਵਾ ਅੱਜ MLA ਵੀ ਬਣੇ ਹੋ।
ਹਾਂ ਬਿਲਕੁਲ, ਔਰ ਕਿਉਂਕਿ ਲੋਕ ਵੱਡੇ ਹੁੰਦੇ ਨੇ, ਸੋ ਲੋਕਾਂ ਦੇ ਵਿੱਚ ਵਿਚਰਦੇ ਰਹੇ ਸੀ। ਉਸ ਟਾਈਮ ਜਿੰਨੇ ਮੇਰੇ ਕੋਲ ਰਿਸੋਰਸ ਸੀਗੇ ਉਹਨਾਂ ਦੇ ਨਾਲ ਮੈਂ ਲੋਕਾਂ ਦੇ ਵਿੱਚ ਵਿਚਰਦੀ ਸੀ। ਔਰ ਸਿਆਸਤ 'ਚ ਆਉਣ ਤੋਂ ਪਹਿਲਾਂ ਵੀ ਮੈਂ ਮੇਰੇ ਨਗਰ ਤੋਂ ਜਿਹੜੀ ਮੈਂ ਇੱਕ ਚੈਰਿਟੀ ਦੇ ਲਈ ਮੈਂ ਕੰਮ ਕਰਦੀ ਰਹਿੰਦੀ ਸੀ। ਉਦੋਂ ਕੋਈ ਔਰਗਨਾਈਜੇਸ਼ਨ ਨਹੀਂ ਸੀ ਮੇਰੇ ਕੋਲ, ਕੋਈ ਮੈਂ ਹਲਕਾ ਵਿਧਾਇਕ ਨਹੀਂ ਸੀ, ਕੋਈ ਮੇਰੇ ਕੋਲ ਵਹੀਕਲ ਨਹੀਂ ਸੀਗੇ। ਤਾਂ ਮੇਰੇ ਪਿੰਡ ਦੇ ਖੜ੍ਹੇ ਨੇ ਬਜ਼ੁਰਗ ਖੜ੍ਹੇ ਨੇ, ਤਾਂ ਜੇ ਕੋਈ ਬਿਮਾਰ ਹੁੰਦਾ ਸੀ ਪਿੰਡੋਂ ਮੇਰੇ ਜਿਹੜੇ ਮਰੀਜ਼ ਹੁੰਦੇ ਸੀ ਮੇਰੇ ਨਾਲ ਹਰੇਕ ਹਫ਼ਤੇ ਮੈਂ ਯੂਨੀਵਰਸਿਟੀ ਜਾਣਾ, ਕਾਲਜ ਜਾਣਾ, ਤਾਂ ਇੱਕ ਦਿਨ ਮੇਰਾ ਇੱਦਾਂ ਦਾ ਹੁੰਦਾ ਸੀ ਮੈਂ ਸਾਰਿਆਂ ਨੂੰ ਇਕੱਠੇ ਕਰਕੇ ਨਾਲ ਬੱਸ ਦੇ ਵਿੱਚ ਲੈ ਕੇ ਜਾਣਾ ਅਤੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਉੱਥੇ ਦਵਾਈਆਂ ਦਵਾਉਣੀਆਂ, ਉਹਨਾਂ ਦੇ ਟੈਸਟ ਕਰਾਉਣੇ, ਉਹਨਾਂ ਨੂੰ ਘਰੇ ਲੈ ਕੇ ਆਉਣਾ, ਅਤੇ ਉਹ ਜਿਹੜਾ ਮੇਰਾ ਉਹ ਜਿਹੜਾ ਚੱਲਦਾ ਰਹਿੰਦਾ ਸੀ। ਤੋ ਲੋਕਾਂ ਨੇ ਪਿਛਲੇ ਸਮੇਂ ਦੇ ਵਿੱਚ ਫਤਵਾ ਦਿੱਤਾ, ਅੱਜ ਹਲਕਾ ਵਿਧਾਇਕ ਜਿਹੜੀ ਬਣੀ ਆ ਉਹਦੇ ਨਾਲ ਹੀ। ਸੋ ਇੱਕ ਅਸੀਂ ਅੱਜ ਇਸੇ ਕਰਕੇ ਇੱਕ ਸੰਸਥਾ ਦਾ ਜਿਹੜਾ ਗਠਨ ਕੀਤਾ ਤਾਂ ਜੋ ਚੈਰਿਟੀ ਦੇ ਜਿਹੜੇ ਕੰਮ ਨੇ ਉਹ ਜਿਹੜੇ ਉਹ ਰੁਕਣ ਨਾ ਔਰ ਉਹ ਸਦਾ ਲਈ ਜਿਹੜੇ ਉਹ ਜਿਹੜੇ ਕੰਮ ਜਿਹੜੇ ਉਹ ਚੱਲਦੇ ਰਹਿਣ।
ਤਾਂ ਜਿਹੜੀ ਸੰਸਥਾ ਉਹ ਲੋਕ ਹਿੱਤ ਲਈ ਕੰਮ ਕਰਦੀ ਰਹੇ, ਤਾਂ ਇਹਦੀ ਸ਼ੁਰੂਆਤ ਅੱਜ ਪਿੰਡ ਤੋਂ ਹੋਈ ਹੈ, ਤਾਂ ਆਉਣ ਵਾਲੇ ਟਾਈਮ 'ਚ ਪੰਜਾਬ ਤੱਕ ਵੀ ਕਰੇਗੀ।
ਹਾਂ ਬਿਲਕੁਲ, ਆਪਣੇ ਨਗਰ ਤੋਂ ਸ਼ੁਰੂ ਕਰਕੇ ਇਸ ਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਪੱਧਰ 'ਤੇ ਜਿਹੜਾ ਇਹਨੂੰ ਲੈ ਕੇ ਜਾਵਾਂਗਾ।
ਸਹੀ ਹੈ। ਤਾਂ ਮੈਡਮ, ਅੱਜ ਜੱਦੀ ਪਿੰਡ ਪਹੁੰਚੇ ਹੋ ਤਾਂ ਸਕੂਲ ਦੇ ਵਿੱਚ ਵੀ ਕੋਈ ਯਾਦਗਾਰ ਤਾਜ਼ਾ ਤਾਜ਼ਾ ਕੀਤੀ ਹੋਵੇ, ਤਾਂ ਇੱਥੋਂ ਹੀ ਪੜ੍ਹੇ ਹੋ, ਕਿਉਂਕਿ ਹਰ ਇੱਕ ਇਨਸਾਨ ਦੀ ਬਚਪਨ ਸਕੂਲ ਤੱਕ ਜਦੋਂ ਰਹਿੰਦਾ ਤਾਂ ਬਹੁਤ ਗੱਲਾਂ ਹੁੰਦੀਆਂ ਨੇ ਪੁਰਾਣੀਆਂ ਯਾਦਗਾਰ, ਟੀਚਰ ਜਾਂ ਫਿਰ ਹੋਰ ਬਹੁਤ ਪਿੰਡ ਨਾਲ ਜੁੜੀਆਂ ਗੱਲਾਂ।
ਹਾਂ, ਟੀਚਰ ਮੇਰਾ ਸਕੂਲ, ਕਿਉਂਕਿ ਮੇਰਾ ਟੀਚਰਸ ਨਾਲ, ਮੇਰਾ ਅਧਿਆਪਕਾਂ ਨਾਲ ਬਹੁਤ ਲਗਾਵ ਹੁੰਦਾ ਸੀ ਔਰ ਮੈਂ ਉਹਨਾਂ ਦੇ ਜਿਹੜੇ ਪਸੰਦੀਦਾਰ ਜਿਹੜੇ ਵਿਦਿਆਰਥੀ ਹੁੰਦੀ ਸੀ ਉਹਨਾਂ 'ਚ ਪਹਿਲੇ ਨੰਬਰ 'ਤੇ ਮੇਰਾ ਨਾਮ ਰਿਹਾ। ਔਰ ਇਹ ਤੁਹਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਇੱਕ ਪਿੱਪਲ ਹੈਗਾ, ਤੇ ਬਾਕੀ ਦਾ ਸਾਰਾ ਕੁਝ ਜਿਹੜਾ ਸਕੂਲ ਵੀ ਤਕਰੀਬਨ ਦੁਬਾਰਾ ਬਣ ਗਿਆ, ਸਾਰੀ ਚਾਰ ਦੀਵਾਰੀ ਹੈ, ਸਾਰਾ ਨਵਾਂ ਬਣ ਗਿਆ, ਪਰ ਇਹ ਪਿੱਪਲ ਅੱਜ ਵੀ ਉੱਥੇ ਹੀ ਖੜਾ। ਤੇ ਮੈਂ ਜਦੋਂ ਵੀ ਇੱਥੇ ਦੀ ਲੰਘਦੀ ਆ ਜਾਂ ਮੈਂ ਆਉਂਦੀ ਆ ਤਾਂ ਇਹਦੀਆਂ ਯਾਦਾਂ ਨੇ ਸਾਡੇ ਨਾਲ। ਤਾਂ ਮੈਂ ਜ਼ਿਕਰ ਵੀ ਕੀਤਾ ਸੀ ਕਿ ਜਦੋਂ ਅੱਗੇ ਕੀ ਹੁੰਦਾ ਸੀ, ਕਿਉਂਕਿ ਅੱਗੇ ਜਿਹੜਾ ਮਾਹੌਲ ਸੀ ਮੈਨੂੰ ਲੱਗਦਾ ਕਿ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਸੀ। ਸਕੂਲਾਂ ਦੇ ਵਿੱਚ ਹਰ ਤਰ੍ਹਾਂ ਦੇ ਹਰ ਵਰਗ ਦਾ ਬੱਚਾ ਹੁੰਦਾ ਸੀ। ਤਾਂ ਅਸੀਂ ਇਸ ਪਿੱਪਲ ਦੇ ਥੱਲੇ ਬੈਠ ਕੇ ਅਸੀਂ ਪਹਾੜੇ ਜਿਹੜੇ ਉੱਚੀ ਉੱਚੀ ਜਿਹੜੇ ਪਹਾੜੇ ਪੜ੍ਹਨੇ, ਤੇ ਸਾਡਾ ਘਰ ਇੱਥੇ ਲਾਗੇ ਹੀ ਹੈ, ਤੇ ਉਹ ਜਿਹੜੀ ਸਾਡੀ ਆਵਾਜ਼ ਹੈ ਉਹ ਅਸੀਂ ਇੰਨੀ ਉੱਚੀ ਬੋਲਦੇ ਹੁੰਦੇ ਸੀ ਵੀ ਸਾਡੇ ਘਰਦਿਆਂ ਨੂੰ ਸੁਣੇ, ਤੇ ਅਸੀਂ ਉਹ ਉੱਚੀ ਉੱਚੀ ਪਹਾੜੇ ਇਸ ਜਗ੍ਹਾ ਦੇ ਉੱਤੇ ਬੈਠ ਕੇ ਪੜ੍ਹਨੇ।
ਤਾਂ ਜਿਸ ਤਰੀਕੇ
ਤਾਂ ਅੱਜ ਉਹ ਚੀਜ਼ਾਂ ਨੇ ਜਿਹੜੀਆਂ ਸਾਰੀਆਂ, ਉਹ ਜਿਹੜੀਆਂ ਯਾਦਾਂ ਨੇ ਜਿਹੜੀਆਂ ਉਹ ਤਾਜ਼ਾ ਹੋ ਗਈਆਂ।
ਤਾਂ ਜਿਸ ਤਰੀਕੇ ਛੋਟੇ ਹੁੰਦੇ ਆਵਾਜ਼ ਦੂਰ ਤੱਕ ਗੂੰਜਦੀ ਸੀ, ਤਾਂ ਜਦੋਂ ਸਿਆਸਤ ਦੇ ਵਿੱਚ ਆਏ ਤਾਂ ਉਦੋਂ ਵੀ ਆਵਾਜ਼ ਜਿਹੜੀ ਜ਼ਿਲ੍ਹੇ ਤੱਕ ਗੂੰਜਦੀ ਸੀ।
ਹਾਂ, ਦੇਖੋ ਉਹ ਜਿਹੜੀ ਸਿਆਸਤ ਹੈ, ਦੇਖੋ ਸਿਆਸਤ ਕਰਨ ਨਹੀਂ ਆਏ ਸੀਗੇ, ਸਿਆਸਤ ਨੂੰ ਬਦਲਣ ਆਏ ਆ। ਔਰ ਜਿਹੜੀ ਲੋਕਾਂ ਦੇ ਲਈ, ਲੋਕ ਹਿੱਤ ਦੇ ਲਈ, ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਜਦੋਂ ਮੈਂ ਵੀ ਇੱਕ ਆਮ ਪਰਿਵਾਰ ਤੋਂ, ਇੱਕ ਆਮ ਪਰਿਵਾਰ ਦੀ ਇੱਕ ਛੋਟੇ ਜਿਹੇ ਕਿਸਾਨ ਦੀ ਧੀ ਹੋਣ ਦੇ ਨਾਤੇ ਜਦੋਂ ਸਮਾਜ ਦੇ ਵਿੱਚ ਵਿਚਰਨਾ, ਸਮਝ ਆਉਣੀ ਕਿ ਸਾਡੇ ਨਾਲ ਇਹ ਆਲਾ ਦੁਆਲਾ ਜਿਹੜਾ ਜੋ ਵਾਪਰ ਰਿਹਾ ਕਿਉਂ ਹੈ, ਤਾਂ ਉਹਦੇ ਪਿੱਛੇ ਸਾਰਾ ਕੁਝ ਜਿਹੜਾ ਕੁੱਲ ਮਿਲਾ ਕੇ ਆ ਕੇ ਸਿਆਸਤ ਦੇ ਖੜਾ ਹੋ ਜਾਂਦਾ ਸੀ। ਸੋ ਇਸੇ ਕਰਕੇ ਸਾਡੇ ਲੀਡਰ ਨੇ ਮਾਣਯੋਗ ਸਾਡੇ CM ਸਾਹਿਬ ਭਗਵੰਤ ਮਾਨ ਜੀ, ਜਿਨ੍ਹਾਂ ਦੇ ਨਾਲ ਅਸੀਂ ਉਹਨਾਂ ਦੇ ਕਾਫਲੇ ਦੇ ਵਿੱਚ ਸ਼ਾਮਲ ਹੋਏ ਤੇ ਅੱਜ ਲੋਕਾਂ ਨੇ ਜਿਹੜੀ ਇੱਕ ਸੇਵਾ ਵੀ ਦਿੱਤੀ ਆ, ਤੇ ਲੋਕਾਂ ਦੇ ਲਈ ਹਮੇਸ਼ਾ ਬੋਲਦੀ ਆਈ ਹਾਂ, ਲੜਦੀ ਆਈ ਹਾਂ, ਤੇ ਅੱਜ ਲੋਕਾਂ ਦੇ ਲਈ ਫੈਸਲੇ ਜਿਹੜੇ ਲੈਣ ਦੀ ਜਿਹੜੀ ਵਾਰੀ ਆ, ਸੋ ਉਹਦੇ ਵਿੱਚ ਵੀ ਕਿਤੇ ਆਪਣੇ ਹਲਕੇ ਦੇ ਲਈ ਜਿਹੜੀ ਵਾਰੀ ਆਉਂਦੀ ਹੈ ਤਾਂ ਮੈਂ ਕਿਤੇ ਵੀ ਹਲਕੇ ਦੇ ਲੋਕਾਂ ਤੋਂ ਜਿਹੜਾ ਪਿੱਛੇ ਨਹੀਂ ਹਟੂੰਗੀ।
ਸਹੀ ਹੈ, ਤਾਂ ਲੋਕ ਭਲਾਈ ਲਈ ਪਹਿਲਾਂ ਵੀ ਖੜੇ ਹੋਏ ਸੀ ਅੱਜ ਤੋਂ ਤਕਰੀਬਨ 10 ਸਾਲ ਪਹਿਲਾਂ, ਤਾਂ ਹੁਣ ਵੀ ਆਉਣ ਵਾਲੇ ਟਾਈਮ 'ਚ ਲੋਕਾਂ ਦੇ ਹਿੱਤ ਲਈ ਜਿਸ ਤਰੀਕੇ ਸੰਸਥਾ ਦੀ ਸ਼ੁਰੂਆਤ ਕੀਤੀ ਹੈ। ਤਾਂ ਨਾਲ
ਬਿਲਕੁਲ, ਦੇਖੋ ਇਹ ਸੰਸਥਾ ਸਦਾ ਰਹਿਣੀ ਆ, ਕੱਲ੍ਹ ਨੂੰ ਮੈਂ ਰਵਾਂ ਨਾ ਰਵਾਂ ਇਸ ਦੁਨੀਆ ਤੇ, ਪਰ ਇਹ ਸੰਸਥਾ ਜਿਹੜੀ ਜ਼ਰੂਰ ਰਹਿਣੀ।
ਸਹੀ ਹੈ, ਤਾਂ ਇੱਕ ਸੰਸਥਾ ਦੀ ਸ਼ੁਰੂਆਤ ਕੀਤੀ ਗਈ ਹੈ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ। ਅੱਜ ਤੋਂ ਤਕਰੀਬਨ 10 ਸਾਲ ਪੁਰਾਣੀ ਗੱਲ ਕੀਤੀ ਜਾਵੇ ਤਾਂ ਲੋਕ ਹਿੱਤ ਲਈ ਕੰਮ ਕਰਦੇ ਸੀ, ਤਾਂ ਲੋਕਾਂ 'ਚ ਜਾ ਕੇ ਲੋਕਾਂ ਦੀ ਆਵਾਜ਼ ਨੂੰ ਚੁੱਕਦੇ ਸੀ, ਤਾਂ ਅੱਜ ਵੀ ਲੋਕਾਂ ਦੇ ਕੰਮਾਂ ਨੂੰ ਮੁੜ ਤੋਂ ਉਜਾਗਰ ਕਰਨ ਦੇ ਲਈ ਇੱਕ ਸੰਸਥਾ ਦੀ ਸ਼ੁਰੂਆਤ ਕੀਤੀ ਗਈ ਹੈ ਗੁਰਧਿਆਨ ਚੈਰੀਟੇਬਲ ਟਰਸਟ ਦੇ ਨਾਂ ਤੇ, ਜੋ ਆਉਣ ਵਾਲੇ ਟਾਈਮ ਦੇ ਵਿੱਚ ਅੱਜ ਭਰਾਜ ਤੋਂ ਸ਼ੁਰੂਆਤ ਹੋਈ ਹੈ ਤੇ ਪੂਰੇ ਪੰਜਾਬ ਪੱਧਰ ਤੇ ਜਾ ਕੇ ਲੋਕ ਹਿੱਤ ਲਈ ਸੇਵਾ ਜਿਹੜੀ ਨਿਭਾਏਗੀ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।